ਤਰੀਕੇ। Punjab ਦੇ ਨੌਜਵਾਨ ਚੰਗਾ ਭਵਿੱਖ ਬਣਾਉਣ ਦੇ ਵਾਸਤੇ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਹੁਣ ਟਰੰਪ ਦੀ ਰਣਨੀਤੀ ਜਿਹੜੀ ਹੈ ਕਿਤੇ ਨਾ ਕਿਤੇ ਵੱਡੇ ਵੱਡੇ ਸੁਪਨਿਆਂ ਨੂੰ ਇੱਕਦਮ ਹੀ ਝਟਕਾ ਦੇ ਰਹੀ ਹੈ, ਚਕਨਾਚੂਰ ਕਰ ਰਹੀ ਹੈ। Punjab ਦੇ ਨੌਜਵਾਨ ਡਿਪੋਰਟ ਕੀਤੇ ਜਾ ਰਹੇ ਨੇ। ਹਾਲਾਂਕਿ ਪੂਰੇ ਦੇਸ਼ ਭਰ ਦੇ ਵਿੱਚ ਹੀ ਨੌਜਵਾਨ ਜਿਹੜੇ ਨੇ ਅਮਰੀਕਾ ਗਏ ਹੋਏ ਸੀ, ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਵਿੱਚ ਦਾਖਲ ਹੋਏ ਜਾਂ ਉੱਥੇ ਰਹਿ ਰਹੇ ਸੀ, ਉਹਨਾਂ ਨੂੰ ਹੁਣ ਡਿਪੋਰਟ ਕੀਤਾ ਜਾ ਰਿਹਾ। ਟਰੰਪ ਸਖਤ ਜਿਹੜਾ ਰੁਖ ਅਪਣਾ ਰਿਹਾ ਹੈ ਤੇ ਉਹਨਾਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਵੀ ਸਭ ਤੋਂ ਜ਼ਿਆਦਾ ਦੱਸੀ ਜਾ ਰਹੀ ਹੈ। ਬੀਤੇ ਦਿਨੀ ਇੱਕ ਜਹਾਜ਼ ਭਰ ਕੇ ਆਇਆ, ਨੌਜਵਾਨਾਂ ਨੂੰ ਡਿਪੋਰਟ ਕੀਤਾ ਗਿਆ। ਦੇਰ ਰਾਤ ਆਪਣੀ ਧਰਤੀ, ਆਪਣੇ ਘਰ ਪਹੁੰਚੇ ਜਿਹੜੇ ਬੱਚੇ ਡਿਪੋਰਟ ਕੀਤੇ ਗਏ ਸੀ। ਦੋ ਨੌਜਵਾਨ ਅਜਿਹੇ ਨੇ ਜਿਨ੍ਹਾਂ ਦੀ ਤੁਸੀਂ ਕਹਾਣੀ ਸੁਣ ਕੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਰੋਣ ਤੋਂ ਨਹੀਂ ਰੋਕੋਗੇ। ਕਿਤੇ ਨਾ ਕਿਤੇ ਇੱਕ ਵੱਡਾ ਸਦਮਾ ਇੱਕ ਨੌਜਵਾਨ ਨੂੰ ਲੱਗਿਆ ਜਿਹੜਾ ਹੁਣ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਪੰਤਾਲੀ ਲੱਖ ਰੁਪਈਆ ਮਾਪਿਆਂ ਨੇ ਇਕੱਠਾ ਕੀਤਾ, ਘਰ ਵੇਚਿਆ, ਘਰ ਦੇ ਉੱਤੇ ਕਰਜ਼ਾ ਲਿਆ, ਘਰ ਦੇ ਵਿੱਚ ਖੜੀ ਗੱਡੀ ਵੇਚ ਦਿੱਤੀ ਅਤੇ ਉਸ ਤੋਂ ਇਲਾਵਾ ਸੱਤ ਲੱਖ ਦਾ ਹੋਰ ਕਰਜ਼ਾ ਲਿਆ ਅਤੇ ਫੇਰ ਬੱਚਿਆਂ ਨੂੰ ਚੰਗੇ ਭਵਿੱਖ ਦੇ ਵਾਸਤੇ ਅਮਰੀਕਾ ਭੇਜਿਆ ਸੀ। ਦੋ ਚਚੇਰੇ ਭਰਾ, ਦੋਵਾਂ ਨੂੰ ਹੀ ਡਿਪੋਰਟ ਕਰ ਦਿੱਤਾ ਗਿਆ ਤੇ ਹੁਣ ਘਰ ਦੇ ਵਿੱਚ ਪਿੱਛੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇੱਕ ਨੌਜਵਾਨ ਸਦਮੇ ਦੇ ਵਿੱਚ ਹੈ, ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਜਿਹੜਾ ਨਾ ਖੁਦ ਬੋਲ ਰਿਹਾ ਤੇ ਨਾ ਹੀ ਕਿਸੇ ਨੂੰ ਬੁਲਾ ਰਿਹਾ, ਕਿਸੇ ਵੀ ਗੱਲ ਦਾ ਜਵਾਬ ਨਹੀਂ ਦੇ ਰਿਹਾ। ਇੱਕ ਵੱਡਾ ਸਦਮਾ ਲੱਗਿਆ, ਸਿਰ ਦੇ ਉੱਤੇ ਕਰਜ਼ੇ ਦੀ ਪੰਡ ਹੈ ਅਤੇ ਹੁਣ ਅੱਗੇ ਦਾ ਭਵਿੱਖ ਜਿਹੜਾ ਧੁੰਦਲਾ ਨਜ਼ਰ ਆ ਰਿਹਾ ਹੈ। ਕਿਵੇਂ ਕਰਜ਼ਾ ਉਤਾਰਿਆ ਜਾਵੇਗਾ? ਹਾਲਾਂਕਿ ਸਰਕਾਰ ਨੂੰ ਪਰਿਵਾਰ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ, ਸਰਕਾਰ ਨੂੰ ਕਿਹਾ ਜਾ ਰਿਹਾ ਹੈ ਕਿ ਜਿਹੜੇ ਏਜੰਟਾਂ ਨੇ ਸਾਡੇ ਨਾਲ ਧੋਖਾ ਕੀਤਾ ਉਹਨਾਂ ਨੂੰ ਨੱਥ ਪਾਈ ਜਾਵੇ ਅਤੇ ਉਹਨਾਂ ਤੋਂ ਸਾਡਾ ਪੈਸਾ ਵੀ ਦਵਾਇਆ ਜਾਵੇ, ਕਿਉਂਕਿ ਅਸੀਂ ਗਰੀਬ ਆ, ਅਸੀਂ ਆਪਣਾ ਘਰ ਵੇਚ ਕੇ ਜੋ ਵੀ ਜਮ੍ਹਾਂ ਪੂੰਜੀ ਸੀ ਸਾਰੀ ਵੇਚ ਕੇ ਆਪਣੇ ਪੁੱਤਰਾਂ ਤੇ ਲਗਾ ਦਿੱਤੀ ਤਾਂ ਕਿ ਉਹ ਇੱਕ ਚੰਗਾ ਭਵਿੱਖ ਜਿਹੜਾ ਉਸਾਰ ਸਕਣ, ਚੰਗੇ ਭਵਿੱਖ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਸਕਣ। ਪਰ ਟਰੰਪ ਦੀਆਂ ਰਣਨੀਤੀਆਂ ਨੇ ਉਹਨਾਂ ਦੇ ਸੁਪਨੇ ਚਕਨਾਚੂਰ ਕਰ ਦਿੱਤੇ ਨੇ ਅਤੇ ਹੁਣ ਉਹ ਆਪਣੇ ਘਰ ਵਾਪਸ ਆ ਗਏ ਨੇ। ਇੱਕ ਸੌ ਸੋਲਾਂ ਦੱਸਿਆ ਜਾ ਰਿਹਾ ਨੌਜਵਾਨ ਜਿਹੜੇ ਵਾਪਸ ਆਏ, ਜਿਨ੍ਹਾਂ ਦੇ ਵਿੱਚੋਂ ਦੋ ਨੌਜਵਾਨ ਨੇ ਚਚੇਰੇ ਭਰਾ ਨੇ, ਦੋਵੇਂ ਡਿਪੋਰਟ ਹੋ ਗਏ ਨੇ ਅਤੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ। ਪਿੱਛੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਦੱਸ ਦਿੰਨੇ ਆ ਕਿ ਗੁਰਦਾਸਪੁਰ ਦੇ ਵਿੱਚ ਜੋ ਇਹਨਾਂ ਦਾ ਪਿੰਡ ਹੈ ਖਾਨੋਵਾਲ ਬੌੜੀ, ਉੱਥੋਂ ਦੇ ਇਹ ਦੋਵੇਂ ਨੌਜਵਾਨ ਨੇ ਪੰਤਾਲੀ ਪੰਤਾਲੀ ਲੱਖ ਰੁਪਈਆ ਖਰਚ ਕਰਕੇ ਬਿਹਤਰ ਭਵਿੱਖ ਦੀ ਭਾਲ ਦੇ ਵਿੱਚ ਅਮਰੀਕਾ ਗਏ ਸੀ, ਡਿਪੋਰਟ ਹੋ ਚੁੱਕੇ ਨੇ। ਇੱਥੋਂ ਤੱਕ ਕਿ ਇਹਨਾਂ ਨੌਜਵਾਨਾਂ ਦਾ ਕਹਿਣਾ ਕਿ ਸਾਡੇ ਨਾਲ ਰਸਤੇ ਦੇ ਵਿੱਚ ਬਦਸਲੂਕੀ ਵੀ ਕੀਤੀ ਗਈ ਹੈ। ਹਰਜੋਤ ਸਿੰਘ ਵੱਡੇ ਸਦਮੇ ਦੇ ਵਿੱਚ ਹੈ। ਹਰਜੋਤ ਸਿੰਘ ਅਤੇ ਹਰਜੀਤ ਸਿੰਘ ਦੋਵੇਂ ਚਚੇਰੇ ਭਰਾ ਨੇ ਤੇ ਹਰਜੋਤ ਸਿੰਘ ਵੱਡੇ ਸਦਮੇ ਦੇ ਵਿੱਚ ਦੱਸਿਆ ਜਾ ਰਿਹਾ ਤੇ ਮਾਨਸਿਕ ਸੰਤੁਲਨ ਵੀ ਗਵਾ ਬੈਠਾ ਹੈ।
ਕਿਸੇ ਨਾਲ ਗੱਲ ਨਹੀਂ ਕਰ ਰਿਹਾ ਤੇ ਨਾ ਹੀ ਕਿਸੇ ਨੂੰ ਜਵਾਬ ਦੇ ਰਿਹਾ। ਹਰਜੀਤ ਸਿੰਘ ਨੇ ਕਿਹਾ ਕਿ ਪਨਾਮਾ ਦੇ ਜੰਗਲਾਂ ਦੇ ਵਿੱਚ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਵੀ ਗਿਆ ਸੀ, ਗੋਲੀ ਦਿਖਾ ਕੇ, ਪਿਸਤੌਲ ਦਿਖਾ ਕੇ ਉਸ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਸੀ ਕਿ ਜੇਕਰ ਉਹ ਰੁਕ ਜਾਂਦਾ ਹੈ ਪਨਾਮਾ ਦੇ ਜੰਗਲਾਂ 'ਚ ਤਾਂ ਉਸ ਨੂੰ ਮਾਰ ਵੀ ਦਿੱਤਾ ਜਾਵੇਗਾ। ਇਸ ਤਰੀਕੇ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ। ਜਹਾਜ਼ ਦੇ ਵਿੱਚ ਵੀ ਬੇੜੀਆਂ ਦੇ ਵਿੱਚ ਬੰਨਿਆ ਗਿਆ। ਹਰਜੀਤ ਸਿੰਘ ਅਤੇ ਹਰਜੋਤ ਸਿੰਘ ਦੀ ਮਾਤਾ ਕਹਿ ਰਹੀ ਹੈ ਕਿ ਤਿੰਨ ਏਕੜ ਜ਼ਮੀਨ, ਖਾਲੀ ਪਲਾਟ, ਘਰ ਦੇ ਵਿੱਚ ਖੜੀ ਕਾਰ, ਇਸ ਸਾਰੀਆਂ ਚੀਜ਼ਾਂ ਨੂੰ ਵੇਚ ਵੱਟ ਕੇ ਨੱਬੇ ਲੱਖ ਰੁਪਈਆ ਇਕੱਠਾ ਕੀਤਾ ਤੇ ਦੋਨੇ ਨੌਜਵਾਨਾਂ ਨੂੰ ਜਿਹੜਾ ਬਾਹਰ ਭੇਜ ਦਿੱਤਾ ਸੀ। ਪਰ ਹੁਣ ਉਹਨਾਂ ਦੇ ਜਿਹੜੇ ਨੇ ਸੁਪਨੇ ਚਕਨਾਚੂਰ ਹੋ ਗਏ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਦੋਵੇਂ ਪੁੱਤਰ ਜਿਹੜੇ ਨੇ ਕਲਾਨੌਰ ਦੇ ਪਿੰਡ ਰੁਡੇਨ ਦੇ ਏਜੰਟ ਦੇ ਝਾਂਸੇ ਦੇ ਵਿੱਚ ਆਏ। ਏਜੰਟ ਦਾ ਨਾਮ ਦਿਲਬਾਗ ਸਿੰਘ ਦੱਸਿਆ ਜਾ ਰਿਹਾ, ਜੋ ਕਿ ਇਸ ਵਕਤ ਹੁਣ ਅਮਰੀਕਾ ਦੇ ਵਿੱਚ ਰਹਿ ਰਿਹਾ ਹੈ। ਗੈਰ ਕਾਨੂੰਨੀ ਤਰੀਕੇ ਦੇ ਨਾਲ ਉਸਨੇ ਅਮਰੀਕਾ ਇਹਨਾਂ ਨੂੰ ਭੇਜਿਆ ਸੀ, ਪਰ ਜਦੋਂ ਹੁਣ ਉਸ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਫੋਨ ਜਿਹੜੇ ਨੇ ਬੰਦ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਪੁੱਤਰਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਕਿ ਇੱਕ ਚੰਗਾ ਭਵਿੱਖ ਜਿਹੜਾ ਉਹਨਾਂ ਦਾ ਬਣ ਸਕੇ ਅਤੇ ਜਿਹੜਾ ਸਿਰ ਦੇ ਉੱਤੇ ਵੱਡਾ ਕਰਜ਼ਾ ਹੈ ਉਸ ਨੂੰ ਵੀ ਲਾਹੁਣ ਦੀ ਉਹ ਕੋਸ਼ਿਸ਼ ਕਰ ਸਕਣ, ਕੋਈ ਜਰੀਆ ਜਿਹੜਾ ਉਹਨਾਂ ਨੂੰ ਜ਼ਰੂਰ ਬਣ ਜਾਵੇ। ਸਰਕਾਰ ਨੂੰ ਇੱਕ ਅਪੀਲ ਕੀਤੀ ਜਾ ਰਹੀ ਹੈ। ਤੇ ਏਜੰਟ ਦੇ ਕੋਲ ਜੋ ਪੈਸੇ ਨੇ, ਉਹਨਾਂ ਦੇ ਵੱਲੋਂ ਵੱਡੀ ਰਕਮ ਜੋ ਏਜੰਟ ਨੂੰ ਦਿੱਤੀ ਗਈ ਸੀ ਉਹ ਵੀ ਵਾਪਸ ਲੈਣ ਦੇ ਵਾਸਤੇ ਸਰਕਾਰ ਨੂੰ ਗੁਹਾਰ ਲਗਾਈ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਨੌਜਵਾਨ ਕਿਸ ਤਰੀਕੇ ਦੇ ਨਾਲ ਆਪਣੇ ਪੈਰਾਂ ਤੇ ਖੜਦੇ ਨੇ। ਹਾਲੇ ਤਾਂ ਸ਼ੁਰੂਆਤ ਹੈ। ਟਰੰਪ ਦੇ ਵੱਲੋਂ ਇਸ ਤਰੀਕੇ ਦਾ ਬਿਆਨ ਦਿੱਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਜਿੰਨੇ ਵੀ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ, ਇੱਥੇ ਵੀ ਜ਼ਿਕਰ ਹੋ ਗਿਆ ਕਿ ਸਿਰਫ ਭਾਰਤ ਹੀ ਨਹੀਂ, ਵੱਖ-ਵੱਖ ਦੇਸ਼ਾਂ ਦੇ ਨੌਜਵਾਨ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਸਾਰਿਆਂ ਨੂੰ ਹੀ ਡਿਪੋਰਟ ਕੀਤਾ ਜਾ ਰਿਹਾ ਹੈ। ਕੇਵਲ ਭਾਰਤ ਨੂੰ ਜਾਂ ਫਿਰ ਪੰਜਾਬੀਆਂ ਨੂੰ ਨਹੀਂ। Punjab ਦੇ ਵਿੱਚ ਸਿਰਫ ਜਹਾਜ਼ ਉਤਾਰੇ ਗਏ ਨੇ, ਪਰ ਇਸ ਦੇ ਵਿੱਚ ਦੇਸ਼ ਦੇ ਵੱਖ-ਵੱਖ ਰਾਜਾਂ ਦੇ ਨੌਜਵਾਨ ਨੇ, ਨੌਜਵਾਨਾਂ ਦੇ ਵਿੱਚ ਕੁਝ ਮਹਿਲਾਵਾਂ ਵੀ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਹੈ। ਤਾਂ ਅੱਜ ਇੱਕ ਹੋਰ ਜਹਾਜ਼ ਵੀ ਜਿਹੜਾ ਉਹ ਡਿਪੋਰਟ ਕੀਤੇ ਗਏ ਨੌਜਵਾਨਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਆਇਆ। ਦੇਰ ਰਾਤ ਹੀ ਇਹ ਵੀ ਜਹਾਜ਼ ਜਿਹੜਾ ਪਹੁੰਚਦਾ ਨਜ਼ਰ ਆਵੇਗਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵਾਰ ਗਿਣਤੀ ਵੀ ਜ਼ਿਆਦਾ ਹੈ, ਇੱਕ ਸੌ ਪੰਜਾਹ ਤੋਂ ਵਧੇਰੇ ਨੌਜਵਾਨ ਜਿਹੜੇ ਨੇ ਡਿਪੋਰਟ ਕੀਤੇ ਗਏ ਨੇ, ਇਸ ਜਹਾਜ਼ ਦੇ ਵਿੱਚ ਉਡਾਨ ਭਰ ਚੁੱਕੇ ਨੇ ਤੇ ਦੇਰ ਰਾਤ ਉਹ ਵੀ ਅੱਜ ਆਪਣੇ ਵਤਨ ਵਾਪਸੀ ਕਰਨਗੇ। ਸਾਰੇ ਭਾਰਤੀ ਨੇ, ਵਿੱਚ ਪੰਜਾਬੀ ਵੀ ਨੇ, ਹਰਿਆਣਵੀ ਨੇ, ਰਾਜਸਥਾਨੀ ਨੇ, ਗੁਜਰਾਤ ਦੇ ਨੇ, ਮੁੰਬਈ ਮਹਾਰਾਸ਼ਟਰ ਦੇ ਨੇ, ਵੱਖ-ਵੱਖ ਰਾਜਾਂ ਦੇ ਨੌਜਵਾਨ ਨੇ ਜਿਹੜੇ ਲਗਾਤਾਰ ਡਿਪੋਰਟ ਜਿਹੜੇ ਨੇ ਅਮਰੀਕਾ ਵੱਲੋਂ ਕੀਤੇ ਜਾ ਰਹੇ ਨੇ।
ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬੀਤੇ ਦਿਨ ਇੱਕ ਖਬਰ ਸਾਹਮਣੇ ਆਈ ਸੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਜਿਹੜਾ ਡਿਪੋਰਟ ਕੀਤਾ ਗਿਆ ਸੀ, ਉਹ ਹੁਣ ਨਸ਼ਾ ਤਸਕਰ ਬਣ ਚੁੱਕਿਆ ਤੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਤੇ ਹੁਣ ਇੱਕ ਖਬਰ ਇਹ ਵੀ ਆ ਰਹੀ ਹੈ ਕਿ ਇੱਕ ਨੌਜਵਾਨ ਜਿਹੜਾ ਪੰਤਾਲੀ ਲੱਖ ਰੁਪਇਆ ਲਾ ਕੇ ਅਮਰੀਕਾ ਗਿਆ ਸੀ, ਅਮਰੀਕਾ ਗਿਆ ਸੀ, ਉਸ ਦੇ ਸੁਪਨੇ ਚਕਨਾਚੂਰ ਹੋ ਗਏ ਨੇ ਤੇ ਉਹ ਹੁਣ ਘਰ ਵਾਪਸ ਆ ਗਿਆ ਹੈ, ਡਿਪੋਰਟ ਕਰ ਦਿੱਤਾ ਗਿਆ ਤੇ ਗਹਿਰੇ ਸਦਮੇ ਦੇ ਵਿੱਚ ਹੈ, ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕਿਆ ਹੈ। ਸਰਕਾਰਾਂ ਨੂੰ ਮਦਦ ਕਰਨ ਦੀ ਲੋੜ ਹੈ, ਸਮਾਜ ਸੇਵੀਆਂ ਨੂੰ ਅੱਗੇ ਆਉਣ ਦੀ ਲੋੜ ਹੈ ਤੇ ਹਰ ਇੱਕ ਵਰਗ ਨੂੰ ਇਹਨਾਂ ਦਾ ਸਾਥ ਦੇਣ ਦੀ ਲੋੜ ਹੈ ਤਾਂ ਕਿ ਇੱਕ ਵਾਰ ਫੇਰ ਤੋਂ ਆਪਣੇ ਪੈਰਾਂ ਤੇ ਖੜੇ ਹੋ ਸਕਣ। ਤਾਂ ਵੱਡੀ ਗਿਣਤੀ ਦੇ ਵਿੱਚ ਟਰੰਪ ਜਿਹੜਾ ਹੈ ਉਹ ਲਗਾਤਾਰ ਹੀ, ਅਮਰੀਕਾ ਦੇ ਜੋ ਰਾਸ਼ਟਰਪਤੀ ਨੇ ਟਰੰਪ, ਲਗਾਤਾਰ ਹੀ ਸਖਤ ਰੁਖ ਅਪਣਾ ਰਹੇ ਨੇ ਅਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ ਜਿਹੜਾ ਆ ਘਰੋਂ ਘਰੀ ਤੋਰਿਆ ਜਾ ਰਿਹਾ ਹੈ।
ਅੱਛਾ ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਂ ਜੀ ਹਰਜੀਤ ਸਿੰਘ ਹੈ ਜੀ।
ਅੱਛਾ ਆਪ ਜੀ, ਕਿੱਦਾਂ ਜਦੋਂ ਇੱਥੋਂ ਕਦੋਂ ਗਏ ਸੀ ਤੇ ਉੱਧਰ ਵੇਖ,
ਇੱਧਰ ਵੇਖ, ਇੱਧਰ ਵੇਖ।
ਕੋਈ ਨਹੀਂ, ਤੁਸੀਂ ਚੱਲਣ ਦੇ।
ਕਦੋਂ ਗਏ ਸੀ ਤੇ ਸਾਰਾ ਦੱਸ ਦਿਓ ਆਪੇ। ਉੱਥੇ ਨਹੀਂ।
ਹਾਂਜੀ, ਮੈਂ ਇੱਥੋਂ ਗਿਆ ਜੀ, ਤੇਰਾਂ ਅਕਤੂਬਰ ਨੂੰ ਗਿਆ ਜੀ ਘਰੋਂ ਅਤੇ ਸਾਨੂੰ ਜਾਂਦਿਆਂ ਚਾਰ ਮਹੀਨੇ ਲੱਗ ਗਏ ਜੀ।
ਕਦੋਂ ਪਹੁੰਚੇ, ਕਦੋਂ ਸੀ ਉੱਥੇ ਭਾਜੀ?
ਸਤਾਈ ਜਨਵਰੀ ਨੂੰ ਪੁੱਜੇ ਜੀ ਆਪਾਂ ਬਾਰਡਰ ਦੇ ਵਿੱਚ।
ਕਿਵੇਂ ਦੇ ਹਾਲਾਤ ਸੀਗੇ ਭਾਜੀ ਜਦੋਂ ਤੁਸੀਂ ਉੱਥੇ ਪੁੱਜੇ ਹੋ?
ਹਾਲਾਤ ਤਾਂ ਭਾਅ ਜੀ ਬਹੁਤ ਮਾੜੇ ਸੀਗੇ ਜੀ, ਨਾ ਕੋਈ ਕੱਪੜਾ ਸੀ ਪਾਉਣ ਵਾਸਤੇ ਅਤੇ ਨਾ ਕੋਈ ਬੂਟ ਸੀ, ਚੱਪਲਾਂ ਦੇ ਨਾਲ ਗਿਆ ਜੀ ਉੱਥੇ ਮੈਂ।
ਇੱਥੋਂ ਕਿੱਥੇ ਗਏ ਸੀ, ਕਿੱਥੇ ਪਹੁੰਚਾਇਆ ਤੁਹਾਨੂੰ ਪਹਿਲੇ?
ਇੱਥੋਂ ਪਹਿਲੇ ਪਹੁੰਚਾਇਆ ਜੀ ਇਹਨਾਂ ਨੇ ਗਵਾਨਾ, ਸਾਊਥ ਅਫਰੀਕਾ ਦੇ ਵਿੱਚ ਪਹੁੰਚਾਇਆ ਜੀ ਇਹਨਾਂ ਨੇ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਡਾਂਕੀ ਚਾਲੂ ਹੋ ਗਈ ਜੀ ਟੈਕਸੀਆਂ ਦੇ ਨਾਲ।
ਹਾਂ, ਤੇ ਫਿਰ ਜੰਗਲਾਂ 'ਚੋਂ?
ਹਾਂਜੀ। ਜੰਗਲਾਂ ਦੇ ਵਿੱਚ ਇਹਨੇ ਸਾਨੂੰ ਤੋਰਤਾ ਜੀ, ਮਹੀਨੇ ਦੇ ਵਿੱਚ ਇਹਨੇ ਤੋਰਤਾ ਜੀ ਸਾਨੂੰ।
ਕਿੰਨੇ ਕੀ ਹਾਲਾਤ ਸੀ ਜੰਗਲਾਂ ਦੇ, ਕਿੰਨੇ ਕੁ ਲੋਕ ਸੀ ਉਦੋਂ?
ਜੰਗਲਾਂ ਦੇ ਹਾਲਾਤ ਜੀ ਬਹੁਤ ਮਾੜੇ ਆ ਜੀ, ਜ ਜਨਤਾ ਤਾਂ ਬਹੁਤ ਸੀਗੀ ਜੀ ਉਹਦੇ ਵਿੱਚ।
ਤੁਹਾਡੇ ਨਾਲ ਕਿੰਨੇ, ਤੁਹਾਡਾ ਗਰੁੱਪ ਹੋਏਗਾ ਕੋਈ, ਉਹਦੇ 'ਚ ਕਿੰਨੇ ਗਰੁੱਪ ਲੋਕ ਸੀ?
ਸਾਡੇ ਨਾਲ ਤਾਂ ਅਸੀਂ ਚਾਰ ਜਾਣੇ ਸੀਗੇ ਜੀ ਅਤੇ ਅਗਾੜੀ ਦੂਸਰੇ ਮੁੰਡੇ ਵੀ ਬਹੁਤ ਪੰਜਾਬ ਦੇ ਸੀਗੇ ਜੀ ਨਾਲ।
ਹਾਂ ਹਾਂ, ਕੀ ਹਾਲਾਤ ਸੀ, ਕਿੱਦਾਂ ਦਾ ਲੰਘਣਾ ਪੈਂਦਾ?
ਹਾਂਜੀ। ਹਾਲਾਤ ਤਾਂ ਬਹੁਤ ਮਾੜੇ ਸੀਗੇ ਜੀ, ਜਦੋਂ ਸੱਤ ਸੱਤ ਪਹਾੜੀਆਂ ਤਾਂ ਚੜ੍ਹਨੀਆਂ, ਕੋਈ ਸੱਟ ਪਿੱਟ ਵੀ ਲੱਗ ਜਾਂਦੀ ਹੈ ਜੀ। ਹਾਲਾਤ ਤਾਂ ਬਹੁਤ ਮਾੜੇ ਆ।
ਭਾਜੀ, ਤੁਸੀਂ ਜਦੋਂ ਉੱਥੇ ਪਹੁੰਚੇ, ਜਿਹੜੇ ਜੰਗਲਾਂ ਦਾ ਦੱਸਦੇ ਪਏ ਹੋ, ਤੇ ਇੱਥੋਂ ਜਦੋਂ ਗੱਲ ਕੀਤੀ ਸੀ ਤੇ ਏਜੰਟ ਨਾਲ ਕੀ ਗੱਲ ਹੋਈ ਸੀ ਤੁਹਾਡੀ?
ਸ਼ਾਰਟਕਟ ਕਰ ਦਿਓ ਭਾਜੀ।
ਜਦੋਂ ਇੱਥੋਂ ਗੱਲ ਕੀਤੀ ਸੀਗੀ ਉਹਦੇ ਨਾਲ ਸਾਡੀ ਕੋਈ ਜੰਗਲ ਦੀ ਗੱਲ ਨਹੀਂ ਹੋਈ ਸੀ। ਸਾਨੂੰ ਇੱਥੋਂ ਉਹਨੇ ਕਿਹਾ ਸੀਗਾ ਤੁਹਾਨੂੰ ਇੱਕ ਨੰਬਰ ਦੇ ਵਿੱਚ ਲੈ ਕੇ ਜਾਵਾਂਗਾ ਅਤੇ ਕੋਈ ਪਨਾਮਾ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ, ਬਾਹਰੋਂ ਬਾਹਰ ਲੈ ਕੇ ਜਾਵਾਂਗਾ।
ਕਿੰਨੇ ਪੈਸੇ ਦਿੱਤੇ ਸੀ ਉਹਨੇ?
ਸਾ ਆਪਾਂ ਨੱਬੇ ਲੱਖ ਰੁਪਈਆ ਦਿੱਤਾ ਜੀ ਦੋਵਾਂ ਭਰਾਵਾਂ ਨੇ, ਨਾਲ ਚਾਚੇ ਦਾ ਬੇਟਾ ਗਿਆ ਸੀਗਾ ਜੀ।
ਦੂਜੇ ਭਰਾ ਦੀ ਕੀ ਹਾਲਾਤ ਹੈ ਇਸ ਵੇਲੇ?
ਉਹਦੇ ਹਾਲਾਤ ਤਾਂ ਬਹੁਤ ਇਸ ਟਾਈਮ ਮਾੜੇ ਆ ਜੀ, ਉਹ ਡਿਪਰੈਸ਼ਨ ਦੇ ਵਿੱਚ ਜਾ ਰਿਹਾ ਜੀ।
ਉਹ ਤੇਰੀ।
ਬੋਲਦਾ, ਗੱਲ ਕਰਦਾ?
ਹਾਂਜੀ, ਨਹੀਂ ਜੀ, ਉਹ ਗੱਲ ਨਹੀਂ ਕਰ ਰਿਹਾ ਜੀ।
ਤੇ ਪੈਸੇ ਕਿੱਦਾਂ ਇਕੱਠੇ ਕੀਤੇ, ਇੰਤਜ਼ਾਮ ਕਿੱਦਾਂ ਕੀਤਾ ਸੀ?
ਪੈਸੇ ਇਕੱਠੇ ਕੀਤੇ ਜੀ, ਘਰ ਦੀ ਜ਼ਮੀਨ ਵੇਚ ਕੇ ਕੀਤੇ ਕੀਤੇ ਜੀ ਪੈਸੇ ਇਕੱਠੇ।
ਹੂੰ।
ਹੁਣ ਹਰਜੀਤ, ਅੱਗੇ ਕੀ ਫਿਊਚਰ ਦਿਖਦਾ ਇਹਦੇ ਵਿੱਚ?
ਅੱਗੇ ਤਾਂ ਕੁਛ ਨਹੀਂ ਦੇਖ ਰਿਹਾ ਜੀ ਇਸ ਟਾਈਮ, ਜੋ ਹੈਗਾ ਸੀਗਾ ਜੀ ਉਹ ਸਭ ਵਿਕ ਗਿਆ ਜੀ।
ਜਿਸ ਵੇਲੇ ਵਾਪਸ ਆਏ ਸੀ, ਅਹ, ਮੰਤਰੀ ਸੀਐਮ ਵੀ ਲੈਣ ਆਏ ਸੀ, ਗੱਲ ਹੋਈ ਉਹਨਾਂ ਨਾਲ?
ਹਾਂਜੀ, ਮੇਰੀ ਨਹੀਂ ਜੀ ਗੱਲ ਹੋਈ, ਮੇਰੇ ਛੋਟੇ ਬ੍ਰਦਰ ਦੀ ਜ਼ਰੂਰ ਹੋਈ ਹੋਊਗੀ। ਮੈਂ ਉਸ ਟਾਈਮ ਇਮੀਗ੍ਰੇਸ਼ਨ ਕਰਾ ਰਿਹਾ ਸੀ ਉੱਥੇ ਜੀ।
ਅੱਛਾ, ਜਦੋਂ ਤੁਸੀਂ ਆਏ ਹੋ ਉੱਥੋਂ, ਤੁਹਾਨੂੰ ਦੱਸਿਆ ਗਿਆ ਕਿ ਤੁਹਾਨੂੰ ਕਿੱਥੇ ਲੈ ਕੇ ਜਾ ਰਹੇ ਹੋ?
ਹਾਂਜੀ। ਨਹੀਂ ਜੀ, ਸਾਨੂੰ ਰਸਤੇ ਦੇ ਵਿੱਚ ਆਣ ਕੇ ਦੱਸਿਆ ਵੀ ਇੰਡੀਆ ਜਾ ਰਹੇ ਹਾਂ ਆਪਾਂ।
ਕੀ ਕਿਹਾ ਗਿਆ ਉਦੋਂ, ਕੀ ਕਿਹਾ ਗਿਆ ਜੀ?
ਉਸ ਟਾਈਮ ਕਿਹਾ ਗਿਆ ਜੀ ਤੁਹਾਨੂੰ ਦੂਸਰੇ ਕੈਂਪ ਦੇ ਵਿੱਚ ਲੈ ਕੇ ਜਾ ਰਹੇ ਹਾਂ ਜੀ, ਨਿਊਯਾਰਕ ਦੇ ਵਿੱਚ।
ਤੇ ਕਿਹੜੀ ਹਾਲਾਤ ਦੇ ਵਿੱਚ ਲਿਆਂਦਾ ਗਿਆ ਤੁਹਾਨੂੰ ਇੱਥੋਂ?
ਬਹੁਤ ਬੁਰੇ ਹਾਲਾਤਾਂ ਦੇ ਵਿੱਚ ਲੈ ਕੇ ਆਏ ਜੀ ਸਾਨੂੰ, ਉੱਥੋਂ ਹੱਥ ਕੜੀਆਂ ਲਾ ਕੇ ਲੈ ਕੇ ਆਏ ਜੀ ਸਾਨੂੰ ਇਹ। ਅਤੇ ਰਸਤੇ ਦੇ ਵਿੱਚ ਨਾ ਇਹਨਾਂ ਨੇ ਜਹਾਜ਼ ਦੇ ਵਿੱਚ ਖੋਲ੍ਹੀਆਂ ਹੱਥ ਕੜੀਆਂ, ਸਿਰਫ ਜਦੋਂ ਅੰਮ੍ਰਿਤਸਰ ਥੋੜ੍ਹਾ ਰਸਤਾ ਰਹਿ ਗਿਆ ਜੀ ਅੱਧੇ ਘੰਟੇ ਦਾ, ਉਦੋਂ ਸਾਡੀਆਂ ਇਹਨਾਂ ਨੇ ਹੱਥ ਕੜੀਆਂ ਖੋਲ੍ਹੀਆਂ ਜੀ, ਹੱਥਾਂ ਦੀਆਂ ਅਤੇ ਪੈਰਾਂ ਦੀਆਂ।
ਹੂੰ। ਕੋਈ ਨਹੀਂ, ਥੋੜ੍ਹੀ ਘੱਟ ਕਰ ਲਾਂਗੇ, ਟੈਨਸ਼ਨ ਨਾ ਲੈ, ਥੋੜ੍ਹਾ ਥੱਲੇ ਕਰ ਦੇ ਲੋਗੋ।
ਤੇ ਅ, ਹਰਜੀਤ, ਉੱਥੇ ਵੀ ਕਿਸੇ ਤੇ ਜਦੋਂ ਕੈਂਪ ਦੇ ਵਿੱਚ ਰੱਖਿਆ ਗਿਆ ਤੁਸੀਂ, ਉੱਥੇ ਵੀ ਦਿੱਤੇ ਜਾਂਦੇ ਰਹੇ?
ਹਾਂਜੀ ਜੀ, ਮੇਰੀ ਏਜੰਟ ਨੇ ਮੇਰੀ ਨੇਪਾਲ ਦੀ I D ਬਣਾਈ ਸੀ ਜੀ, ਉਹ ਜੋ ਕਿ ਉੱਥੇ ਸ਼ੋਅ ਹੋ ਗਈ ਸੀਗੀ। ਉਹਨਾਂ ਨੇ ਮੈਨੂੰ ਉੱਥੇ ਟੋਰਚਰ ਕੀਤਾ ਗਿਆ ਜੀ ਮੈਨ ਮੈਨੂੰ ਅਤੇ ਬ ਉੱਥੇ ਚੌਵੀ ਘੰਟੇ ਮੈਨੂੰ ਏ ਸੀ ਦੇ ਵਿੱਚ ਉਹਨਾਂ ਨੇ ਕੱਪੜੇ ਲਾਹ ਕੇ ਅੰਦਰ ਡੱ ਡੱਕ ਛੱਡਿਆ ਜੀ ਉਹਨਾਂ ਨੇ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਜਿਹੜੇ ਬਾਹਰ ਨੂੰ ਦੌੜਦੇ ਆ?
ਨੌਜਵਾਨਾਂ ਨੂੰ ਇਹੀ ਕਹਾਂਗਾ ਜੀ, ਆਪਦਾ ਇੱਥੇ ਕੋਈ ਕਾਰੋਬਾਰ ਕਰ ਲਓ, ਇਹ ਚੱਕਰਾਂ ਦੇ ਵਿੱਚ ਨਾ ਪਾਓ ਅਤੇ ਵਧੀਆ ਗੱਲ ਹੈ ਜੀ।
ਬਹੁਤ।
ਹਾਂ ਤੇ ਬਹੁਤ ਮਾੜੇ ਆ ਜੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਾਡੀ ਰੋਟੀ ਕਿੱਥੋਂ ਪੂਰੀ ਹੋਣੀ ਹੈ। ਮੈਂ ਤਾਂ ਹਾਰਟ ਦੀ ਮਰੀਜ਼ ਹਾਂ। ਮੈਨੂੰ ਤਾਂ ਇਹ ਵੀ ਸੋਚ ਸੋਚ ਕੇ ਦੁੱਖ ਹੁੰਦਾ ਕਿ ਮੇਰੀ ਦਵਾਈ ਕਿੱਥੋਂ ਪੂਰੀ ਹੋਣੀ ਹੈ। ਜੋ ਕੁਛ ਜਮ੍ਹਾਂ ਪੂੰਜੀ ਸੀ ਸਾਰੀ ਮੈਂ ਇਕੱਠੀ ਕਰਕੇ ਆਪਣੇ ਬੇਟੇ 'ਤੇ ਲਾ ਤੀ। ਦੋ ਕਿੱਲੇ ਜ਼ਮੀਨ ਸੀ, ਉਹ ਵੀ ਵੇਚ ਦਿੱਤੀ ਮੈਂ ਬੇਟੇ ਪਿੱਛੇ। ਪੈਂਤਾਲੀ ਪੈਂਤਾਲੀ ਲੱਖ ਰੁਪਈਆ ਲਾ ਕੇ ਦੋਨਾਂ ਦਰਾਣੀ ਜਠਾਣੀ ਨੇ ਅਸੀਂ ਬੱਚੇ ਭੇਜੇ ਬਾਹਰ। ਤਾਂ ਅੱਜ ਬੱਚੇ ਇੱਦਾਂ ਉਹੀ ਗੱਲ ਵੀ ਹੱਥ ਛੱਡ ਕੇ ਹੀ ਆਏ ਨੇ, ਸਭ ਕੁਝ ਹਾਰ ਕੇ ਹੀ ਆਏ ਉੱਥੋਂ।
ਦੋਵੇਂ ਬੱਚੇ ਸੀ ਤੁਹਾਡੇ, ਇੱਕੋ ਘਰ ਦੇ ਬੱਚੇ ਦੋਵੇਂ, ਅਹ, ਤੇ ਜਦੋਂ ਭੇਜੇ ਹੋਣਗੇ ਤੇ ਸ਼ਾਇਦ ਇੰਨਾ ਪੈਸਾ ਵੀ ਅਹ, ਘਰਾਂ ਦੇ ਵਿੱਚੋਂ ਕਿੱਥੇ ਮਤਲਬ ਹੁੰਦਾ ਲੋਕਾਂ, ਕਿੱਦਾਂ ਉਹ ਪੈਸਾ ਅਰੇਂਜ ਕੀਤਾ?
ਪੈਸਾ ਅਤੇ ਜ਼ਮੀਨ ਅਸੀਂ ਦੋ ਦੋ ਕਿੱਲੇ, ਮੇਰੀ ਤੇ ਦੋ ਕਿੱਲੇ ਜ਼ਮੀਨ ਵੀ ਵਿਕ ਗਈ ਹੈ। ਦਰਾਣੀ ਮੇਰੀ ਦੀ ਇੱਕ ਕਿੱਲਾ ਜ਼ਮੀਨ ਵਿਕ ਗਈ, ਇੱਕ ਗਹਿਣੇ ਪੈ ਗਈ ਹੈ। ਗੱਡੀ ਵੇਚ ਦਿੱਤੀ, ਛੇ ਕਿ ਮਰਲੇ ਪਲਾਟ ਵੇਚਿਆ ਅਤੇ ਸਾਢੇ ਕੁ ਸੱਤ ਲੱਖ ਰੁਪਈਆ ਉਹਦਾ ਵੀ ਵਿਆਜੀ ਹੈ ਅਤੇ ਪੰਜ ਸਾਢੇ ਪੰਜ ਲੱਖ ਮੇਰਾ ਵਿਆਜੀ ਹੈ।
ਘਰ ਦੇ ਵਿੱਚ ਗੁਜ਼ਾਰਾ ਕਰਨਾ ਸ਼ਾਇਦ ਔਖਾ।
ਗੁਜ਼ਾਰਾ ਮੇਰਾ ਤਾਂ ਔਖਾ ਹੀ ਹੈ ਬਿਲਕੁਲ। ਨਾ ਤਾਂ ਇੰਨੇ ਪੈਸੇ ਹੁਣ ਇਕੱਠੇ ਹੋਣੇ ਆ ਅਤੇ ਨਾ ਉਹ ਕਰਜ਼ਾ ਲੱਥਣਾ ਹੈ।
ਜ਼ਮੀਨ ਵੀ ਗਈ।
ਜ਼ਮੀਨ ਵੀ ਗਈ ਜਿਹੜੀ ਹੈਗੀ ਦੋ ਕਿੱਲੇ। ਮੇਰੇ ਤਾਂ ਪਿੱਛੋਂ ਸਰਦਾਰ ਜੀ ਵੀ ਸਿਰ 'ਤੇ ਨਹੀਂ ਹੈਗੇ। ਮੇਰੇ ਪੇਕੇ ਪਰਿਵਾਰ 'ਚੋਂ ਮੇਰੇ ਫਾਦਰ ਨੇ ਆ ਕੇ ਮੇਰੇ ਬੱਚਿਆਂ ਨੂੰ ਪਾਲਣਾ ਪੋਸ਼ਣਾ ਕੀਤੀ, ਪੜ੍ਹਾਇਆ ਲਿਖਾਇਆ, ਘਰ ਬਾਰ ਬਣਾ ਕੇ ਦਿੱਤਾ। ਮੇਰੀ ਗਹਿਣੇ ਪਈ ਜ਼ਮੀਨ ਛੁਡਾ ਕੇ ਦਿੱਤੀ, ਜਿਹੜੀ ਹੁਣ ਮੈਂ ਬੇਟੇ ਦੇ ਬਾਹਰ ਜਾਣ ਕਰਕੇ ਵੇਚ ਦਿੱਤੀ।
ਕੀ ਉਮੀਦ ਕਰਦੇ ਹੋ ਸਰਕਾਰ ਕੋਲ, ਕੀ ਉਮੀਦ ਕਰਦੇ ਹੋ?
ਮੈਂ ਸਰਕਾਰ ਕੋਲ ਉਮੀਦ ਕਰਦੀ ਹਾਂ ਕਿ ਇੱਕ ਤਾਂ ਬੱਚਿਆਂ ਨੂੰ ਰੋਜ਼ਗਾਰ ਦਿੱਤੇ ਜਾਣ। ਜੇ ਇੱਥੇ ਰੋਜ਼ਗਾਰ ਹੁੰਦੇ ਤਾਂ ਬੱਚੇ ਬਾਹਰ ਕਿਉਂ ਧੱਕੇ ਖਾਣ ਜਾਂਦੇ? ਅਤੇ ਦੂਸਰਾ, ਏਜੰਟਾਂ 'ਤੇ ਕਾਰਵਾਈ ਕੀਤੀ ਜਾਵੇ ਅਤੇ ਸਾਡੇ ਪੈਸੇ ਵਾਪਸ ਮੁੜਨ। ਹਾਂ, ਜਿੰਨਾ ਕੁ ਖਰਚਾ ਉਹਨਾਂ ਦਾ ਲੱਗਾ ਆਪਣਾ ਕੱਟ ਕਟੋ ਕਰ ਲੈਣ, ਬਾਕੀ ਜਿਹੜਾ ਅਸੀਂ ਕਰਜ਼ਾ ਚੁੱਕਿਆ ਉਹ ਵਾਪਸ ਦੇ ਸਕੀਏ।
ਸਰ, ਲੱਗਦਾ ਕਿ ਅਹ, ਇਹ ਜਿਹੜਾ ਏਜੰਟ ਨੇ ਤੁਹਾਨੂੰ ਕਿਹਾ ਸੀ ਤੇ ਉਸ ਤਰੀਕੇ ਨਾਲ ਹੀ ਭੇਜਿਆ ਹੈ?
ਬਿਲਕੁਲ ਨਹੀਂ, ਵੀਹ ਪੱਚੀ ਦਿਨ ਦਾ ਟਾਈਮ ਲੈ ਕੇ ਉਹਨਾਂ ਨੇ ਬੱਚੇ ਭੇਜੇ ਸੀਗੇ। ਸਾਨੂੰ ਇਸ ਗੱਲ ਨਾਲ ਸਹਿਮਤ ਕਰਵਾਇਆ ਸੀਗਾ ਅਤੇ ਇਸੇ ਗੱਲ ਨਾਲ ਹੀ ਸਹਿਮਤ ਹੋ ਗਏ ਕਿ ਵੀਹ ਪੱਚੀ ਦਿਨ ਵਿੱਚ, ਉਦੋਂ ਤਾਂ ਇਲੈਕਸ਼ਨ ਵੀ ਨਹੀਂ ਸੀ ਹੋਈ ਯੂ ਐਸ ਏ, ਇਲੈਕਸ਼ਨ ਵੀ ਬੱਚੇ ਰਸਤੇ ਵਿੱਚ ਬੈਠੇ ਸੀ ਉਦੋਂ ਹੋਈ ਸੀਗੀ, ਅਤੇ ਚਾਰ ਮਹੀਨੇ 'ਚ ਬੱਚੇ ਪਹੁੰਚੇ ਨੇ। ਇੱਕ ਉਹਨਾਂ ਨੇ ਜੰਗਲਾਂ ਰਾਹੀਂ ਵੀ ਨਹੀਂ ਸੀ ਸਾਨੂੰ, ਪਨਾਮਾ ਦਾ ਜੰਗਲ ਲੰਘਣ ਰਾਹੀਂ ਵੀ ਨਹੀਂ ਦੱਸਿਆ।
ਕਈ ਔਕੜਾਂ ਵੀ ਹੋਣਗੀਆਂ ਰਾਹ ਦੇ ਵਿੱਚ,
ਉਹ ਵੀ ਸਾਨੂੰ ਰਸਤੇ ਵਿੱਚ ਜਾ ਕੇ ਪਤਾ ਲੱਗਿਆ ਕਿ ਹੁਣ ਪਨਾਮਾ ਦਾ ਜੰਗਲ ਉਹਨਾਂ ਨੇ ਪਾਰ ਕਰਵਾਉਣਾ, ਜਿਸ ਗੱਲ ਨੂੰ ਲੈ ਕੇ ਸਾਡੇ ਵਿੱਚ ਵੀਹ ਦਿਨ ਬਹਿਸ ਬਸਈਆ ਚੱਲਦਾ ਰਿਹਾ, ਬੱਚੇ ਉੱਥੇ ਬੈਠੇ ਰਹੇ।
ਕਿਉਂਕਿ ਤਸੀਹੇ ਵੀ ਝੱਲੇ ਆ ਬੱਚਿਆਂ ਨੇ।
ਬਹੁਤ ਤਸੀਹੇ ਝੱਲੇ ਨੇ। ਬੇਟੇ
ਹੁਣ ਜਦੋਂ ਆਇਆ ਦੱਸਦਾ ਹੋਏਗਾ ਤੁਹਾਨੂੰ ਸਵੇਰੇ,
ਬੇਟੇ ਮੇਰੇ ਨੇ ਤਾਂ ਇਹੋ ਸਵੇਰੇ ਗੱਲ ਆ ਕੇ ਆ ਕੇ ਰੋਇਆ, ਮੰਮਾ ਮੇਰਾ ਦਿਲ ਕਰਦਾ ਕਿ ਮੈਂ ਆਪਣੇ ਆਪ ਨੂੰ ਫਾਂਸੀ ਲਗਾ ਲਾਂ।
ਜਦੋਂ ਮਾਂ ਸੁਣਦੀ ਹੈ ਇਹ ਗੱਲ ਤੇ ਉਹ ਮਾਂ ਲਈ ਕਿੰਨਾ ਔਖਾ ਹੁੰਦਾ।
ਮੈਂ ਮਾਂ ਲਈ ਔਖਾ ਔਖਾ ਛੱਡ ਕੇ ਮੇਰਾ ਮਰਨ ਹੋ ਗਿਆ ਕਿ ਇਕੱਲਾ ਇਕੱਲਾ ਮੇਰਾ ਬੱਚਾ, ਆਦਮੀ ਮੇਰਾ ਸਿਰ 'ਤੇ ਨਹੀਂ। ਮੈਂ ਜਿੱਦਾਂ ਇਹਨਾਂ ਨੂੰ ਪਾਲਿਆ ਸੱਤ ਸਾਲ ਦਾ, ਜਿੱਦਣ ਮੇਰੇ ਸਰਦਾਰ ਜੀ ਦੀ ਮੌਤ ਹੋਈ ਸੀ, ਮੈਨੂੰ ਪਤਾ ਮੈਂ ਜਿਹੜਿਆਂ ਵਕਤਾਂ ਦੇ ਨਾਲ ਬੱਚੇ ਪਾਲੇ ਆ ਅਤੇ ਇੱਥੋਂ ਤੱਕ ਕੀਤੇ ਆ। ਅਤੇ ਜਦੋਂ ਬੱਚੇ ਜਵਾਨ ਦੱਸਣ, ਮਾਵਾਂ ਨੂੰ ਕਹਿਣ ਕਿ ਅਸੀਂ ਮਰ ਜਾਣਾ ਫਾਂਸੀ ਲਾ ਕੇ ਕੁਝ ਖਾ ਕੇ, ਅਤੇ ਉਹ ਮਾਂ ਪਿਓ ਦਾ ਕੀ ਜੀਣਾ।